ਮੈਨੂੰ ਪਤਾ ਲੱਗਿਆ ਵੀ ਡੰਪਾਂ ਦੇ ਉੱਤੇ ਕਿੱਥੇ ਨਹੀਂ ਚੁੱਕਿਆ ਜਾ ਰਿਹਾ ਕੂੜਾ, ਉੱਥੇ ਅੱਗ ਲਾ ਰਹੇ ਆ। ਤੇ ਅੱਜ ਮੈਂ ਨਿਕਲਿਆ ਜਾ ਰਿਹਾ ਸੀ ਤੇ ਧੂੰਆਂ ਨਿਕਲਦਾ ਪਿਆ ਕਾਫੀ ਜਗ੍ਹਾ ਤੇ, ਕਈ ਥਾਂ ਤੇ ਅੱਗ ਲਾਈ ਹੋਈ ਹੈ। ਜਦ ਅਸੀਂ ਪੈਸੇ ਦਿੰਦੇ ਹਾਂ, ਪ੍ਰੋਪਰ ਤੋਂ ਪੂਰਾ ਸਾਫ ਸੁਥਰਾ ਸਾਨੂੰ ਏਰੀਆ ਚਾਹੀਦਾ। ਇਸ ਕਰਕੇ ਹਦਾਇਤ ਦਿੱਤੀ ਵੀ ਕੋਈ ਅੱਗ ਨਾ ਲਾਵੇ, ਕਿਹੜਾ ਵੀ ਅੱਗ ਲਾਊਗਾ ਉਹ 'ਤੇ ਸਖਤੀ ਕਾਰਵਾਈ ਕੀਤੀ ਜਾਊ।
ਦੀਵਾਲੀ ਦੇ ਤਿਉਹਾਰ ਕਰਕੇ ਜਿਹੜਾ ਕੂੜਾ ਦੀ ਮਾਤਰਾ ਵੱਧ ਜਾਂਦੀ ਹੈ, ਇਸ ਕਰਕੇ ਜਿਹੜਾ ਉਹ ਕੰਪੈਕਟਰ 'ਚ ਕੂੜਾ ਨਹੀਂ ਜਾਂਦਾ ਅਤੇ ਸਾਡਾ ਜਿਹੜਾ ਪ੍ਰਾਈਵੇਟ ਸੈਕਟਰ ਹੈ, ਉਹ ਰਾਤ ਬਰਾਤੇ ਇੱਥੇ ਜਿਹੜਾ ਵਾ ਉਹ ਚੋਰੀ ਛਿਪੇ ਸੁੱਟਦਾ ਵਾ।
ਆਪਾਂ ਸਫਾਈ ਕਰਦੇ ਹਾਂ ਪ੍ਰਦੂਸ਼ਣ ਤੋਂ ਬਚਣ ਲਈ, ਵੀ ਸਫਾਈ ਰਵੇ, ਕੋਈ ਬਿਮਾਰੀ ਨਾ ਲੱਗੇ। ਜੇ ਆਪਾਂ ਕੂੜੇ ਨੂੰ ਅੱਗ ਲਾਵਾਂਗੇ, ਉਹ ਤਾਂ ਤੁਹਾਨੂੰ ਪਤਾ ਫਿਰ ਕਿੰਨਾ ਹਾਨੀਕਾਰਕ ਹੈ। ਦੇਖੋ ਟਰਾਲੀਆਂ ਖੜੀਆਂ, ਟਿੱਪਰ ਖੜਾ, ਹੁਣ ਭਰਦੇ ਪਏ, ਲਿਫਟ ਕਰਾ ਕੇ। ਉਹ ਕਹਿੰਦੇ ਕੱਲ੍ਹ ਤੱਕ ਜ਼ੀਰੋ ਕਰ ਦਾਂਗੇ। ਹੁਣ ਉਹਨਾਂ ਨੂੰ ਕਹਿ ਤਾ ਵੀ ਕੱਲ੍ਹ ਅਸੀਂ ਆ ਕੇ ਚੈੱਕ ਕਰਾਂਗੇ, ਇਹ ਸਾਨੂੰ ਸਾਰਾ ਸਾਫ਼ ਚਾਹੀਦਾ।
ਜਿਹੜੇ ਲੋਕ ਰਾਤ ਬਰਾਤੇ ਸ਼ਰਾਰਤ ਕਰਕੇ ਸਿੱਟ ਕੇ ਜਾਂਦੇ ਨੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਨੂੰ ਫੜਨ ਦੇ ਵਾਸਤੇ, ਜਿੱਦਾਂ ਕੂੜੇ ਨੂੰ ਅੱਗ ਲੱਗ ਰਹੀ ਹੈ, ਇਹਨੂੰ ਰੋਕਣ ਲਈ ਜਿਹੜਾ ਦੁਬਾਰਾ ਜਿਹੜੀ ਸਾਡੀ ਜਿਹੜੀ ਸਟਾਫ ਆ, ਉਹਨੂੰ ਮੁਸਤੈਦ ਕੀਤਾ ਗਿਆ ਵਾ।
ਪਬਲਿਕ ਨੇ ਡਿਊਟੀ ਲਾਈ ਹੈ ਤੇ ਸੇਵਾ ਕਰਨਾ ਮੇਰਾ ਫਰਜ਼ ਹੈ। ਕੁਰਸੀ ਤੇ ਬੈਠਣ ਨਾਲ ਨਹੀਂ ਕੁਰਸੀ ਮਿਲੀ ਹੈ, ਕੰਮ ਕਰਨ ਲਈ ਕੁਰਸੀ ਮਿਲੀ ਹੈ। ਤੇ ਕੁਰਸੀ ਦੀ ਕਿਹੜੀ ਵਰਤੋਂ ਆ, ਉਹ ਕੰਮ ਕਰਨ ਨਾਲ ਹੀ ਸਹੀ ਮਾਇਨੇ 'ਚ ਲੋਕਾਂ ਨੂੰ ਨਜ਼ਰ ਆਊਗੀ।
ਅਸੀਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਨਗਰ ਨਿਗਮ ਦੇ ਦੁਆਰਾ ਜਿਹੜਾ ਹੈਗਾ ਡੰਪ ਦੇ ਉੱਤੇ ਕੂੜੇ ਨੂੰ ਨਾ ਚੱਕਣ ਔਰ ਸੈਗਰੀਗੇਟ ਨਾ ਕਰਨ ਦੇ ਉੱਤੇ ਅਸੀਂ ਖਬਰਾਂ ਨਸ਼ਰ ਕਰ ਰਹੇ ਹਾਂ, ਔਰ ਕੱਲ ਵੀ ਪ੍ਰਮੁੱਖਤਾ ਨਾਲ ਇੱਕ ਖਬਰ ਨਸ਼ਰ ਕੀਤੀ ਸੀ ਕਿ ਕੂੜਾ ਚੱਕਣ ਦੀ ਥਾਂ ਤੇ ਡੰਪਾਂ ਦੇ ਉੱਤੇ ਕੂੜੇ ਨੂੰ ਅੱਗ ਲਗਾਈ ਜਾ ਰਹੀ ਹੈਗੀ ਹੈ, ਜਿਹਦੇ ਨਾਲ ਕੂੜੇ ਦੀ ਸਮੱਸਿਆ ਪੈਦਾ ਹੋ ਰਹੀ ਹੈ ਔਰ ਨਾਲ ਦੀ ਨਾਲ ਲੋਕਾਂ ਨੂੰ ਵੀ ਜਿਹੜੀ ਹੈ ਬਿਮਾਰੀਆਂ ਵੰਡੀਆਂ ਜਾ ਰਹੀਆਂ ਨੇ। ਇਸ ਨੂੰ ਦੇਖਦੇ ਹੋਏ ਹੁਣ ਸੀਨੀਅਰ ਡਿਪਟੀ ਮੇਅਰ ਰਾਕੇਸ਼ ਪਰਾਸ਼ਰ ਪੱਪੀ ਜੀ ਖੁਦ ਡੰਪ ਤੇ ਪਹੁੰਚੇ। ਦੱਸ ਦਈਏ, ਪੁਰਾਣੀ ਕਚਹਿਰੀਆਂ ਦੇ ਕੋਲ ਇਹ ਕੂੜੇ ਦਾ ਇੱਕ ਡੰਪ ਹੈਗਾ, ਜਿੱਥੇ ਕੂੜੇ ਨੂੰ ਜਿਹੜੀ ਆ ਅੱਗ ਲਗਾਈ ਗਈ ਹੈ। ਖੁਦ ਆਪ ਸਰਪ੍ਰਾਈਜ਼ ਵਿਜ਼ਿਟ ਤੇ ਨਿਕਲੇ ਨੇ ਸੀਨੀਅਰ ਡਿਪਟੀ ਮੇਅਰ ਔਰ ਡੰਪ ਦੇ ਉੱਤੇ ਆ ਕੇ ਜਿਹੜੀ ਹੈ ਇਹਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਆ ਵਾਕਈ ਕੂੜਾ ਜਿਹੜਾ ਹੈਗਾ ਉਹਨੂੰ ਅੱਗ ਲਗਾਈ ਜਾ ਰਹੀ ਹੈ ਜਾਂ ਫਿਰ ਇਹਨੂੰ ਸਹੀ ਢੰਗ ਨਾਲ ਸੈਗਰੀਗੇਟ ਕੀਤਾ ਜਾ ਰਿਹਾ ਹੈ, ਜਾਂ ਫਿਰ ਕੂੜੇ ਦੀ ਸੰਭਾਲ ਦੇ ਵਿੱਚ ਨਗਰ ਨਿਗਮ ਜਿਹੜੀ ਹੈ ਉਹ ਕਿਤੇ ਨਾ ਕਿਤੇ ਲਾਪਰਵਾਹੀ ਵਰਤਦੀ ਹੋਈ ਨਜ਼ਰ ਆ ਰਹੀ ਹੈ। ਕਿਹਦੀ ਜ਼ਿੰਮੇਵਾਰੀ ਬਣਦੀ ਹੈ ਔਰ ਕੌਣ ਲੋਕ ਨੇ ਜਿਹੜੇ ਕੂੜੇ ਨੂੰ ਅੱਗ ਲਗਾ ਰਹੇ ਨੇ ਔਰ ਨਾਲ ਦੀ ਨਾਲ ਕੂੜੇ ਨੂੰ ਚੱਕਣ ਦੀ ਥਾਂ ਤੇ ਬਿਮਾਰੀਆਂ ਵੰਡਦੇ ਹੋਏ ਨਜ਼ਰ ਆ ਰਹੇ ਹੈ? ਔਰ ਇਸ ਤਰ੍ਹਾਂ ਦੀ ਸਰਪ੍ਰਾਈਜ਼ ਵਿਜ਼ਿਟ ਜਿਹੜੀ ਹੈਗੀ ਹੈ ਸੀਨੀਅਰ ਡਿਪਟੀ ਮੇਅਰ ਵੱਲੋਂ ਲੋਕਾਂ ਦੇ ਜਿਹੜੇ ਸਵਾਸਥ ਦੇ ਲਈ ਕਹੀਏ ਤਾਂ ਉਹ ਸਹੀ ਹੈ। ਦੂਸਰਾ, ਜਿਹੜੇ ਬਾਰ-ਬਾਰ ਨਗਰ ਨਿਗਮ ਤੇ ਕੂੜੇ ਦੇ ਨਾ ਚੱਕਣ ਦੇ ਇਲਜ਼ਾਮ ਲੱਗਦੇ ਨੇ, ਉਹਦਾ ਵੀ ਹੁਣ ਕਿਤੇ ਨਾ ਕਿਤੇ ਹੱਲ ਨਿਕਲਦਾ ਹੋਇਆ ਨਜ਼ਰ ਆਏਗਾ। ਮੇਅਰ ਸਾਹਿਬ, ਤੁਸੀਂ ਖੁਦ ਅੱਜ ਪਹੁੰਚੇ ਹੋ, ਇੱਕ ਤਰ੍ਹਾਂ ਦੀ ਇਹ ਸਰਪ੍ਰਾਈਜ਼ ਵਿਜ਼ਿਟ ਹੈ ਤੁਹਾਡੀ, ਸਰਪ੍ਰਾਈਜ਼ ਚੈਕਿੰਗ ਹੈ। ਲੱਗ ਰਿਹਾ ਕਿ ਸ਼ਹਿਰ ਦੇ ਵਿੱਚ ਕਈ ਕਈ ਥਾਵਾਂ ਤੇ ਕੰਪਲੇਂਟ ਆ ਰਹੀ ਹੈ ਕਿ ਕੂੜੇ ਨੂੰ ਚੱਕਣ ਦੀ ਥਾਂ ਤੇ ਅੱਗ ਲਗਾਈ ਜਾ ਰਹੀ ਹੈ।
ਇਹੀ ਸਪੈਸ਼ਲ ਚੈੱਕ ਕਰਨ ਆਏ ਆ ਤੇ ਅਖਬਾਰ 'ਚ ਵੀ ਮੈਂ ਖਬਰ ਪੜ੍ਹੀ ਹੈ ਤੇ ਮੈਨੂੰ ਪਤਾ ਲੱਗਿਆ ਵੀ ਡੰਪਾਂ ਦੇ ਉੱਤੇ ਕਿੱਥੇ ਨਹੀਂ ਚੁੱਕਿਆ ਜਾ ਰਿਹਾ ਕੂੜਾ, ਉੱਥੇ ਅੱਗ ਲਾ ਰਹੇ ਆ। ਤੇ ਅੱਜ ਮੈਂ ਨਿਕਲਿਆ ਜਾ ਰਿਹਾ ਸੀ ਤੇ ਧੂੰਆਂ ਨਿਕਲਦਾ ਪਿਆ ਕਾਫੀ ਜਗ੍ਹਾ ਤੇ, ਕਈ ਥਾਂ ਤੇ ਅੱਗ ਲਾਈ ਹੋਈ ਆ। ਤੇ ਹੁਣ ਡਾਕਟਰ ਮਲਹੋਤਰਾ ਹੁਣੇ ਟੈਲੀਫੋਨ ਤੇ ਗੱਲ ਕਰਕੇ ਹਟੇ ਆ ਤੇ ਉਹਨਾਂ ਨੂੰ ਸਖਤੀ ਨਾਲ ਪੇਸ਼ ਆਉਣ ਲਈ ਕਿਹਾ ਗਿਆ ਵੀ ਕਿਹੜਾ ਵੀ ਅੱਗ ਲਾਉਂਦਾ ਉਹ 'ਤੇ ਕਾਰਵਾਈ ਕਰੋ, ਅੱਗ ਨਹੀਂ, ਕਿਉਂਕਿ ਪ੍ਰਦੂਸ਼ਣ ਪਹਿਲਾਂ ਆਪਾਂ ਸਫਾਈ ਕਰਦੇ ਹਾਂ ਪ੍ਰਦੂਸ਼ਣ ਤੋਂ ਬਚਣ ਲਈ, ਵੀ ਸਫਾਈ ਰਵੇ, ਕੋਈ ਬਿਮਾਰੀ ਨਾ ਲੱਗੇ। ਜੇ ਆਪਾਂ ਕੂੜੇ ਨੂੰ ਅੱਗ ਲਾਵਾਂਗੇ ਉਹ ਤਾਂ ਤੁਹਾਨੂੰ ਪਤਾ ਫਿਰ ਕਿੰਨਾ ਹਾਨੀਕਾਰਕ ਹੈ। ਇਸ ਕਰਕੇ ਉਹਨਾਂ ਨੂੰ ਹਦਾਇਤ ਦਿੱਤੀ ਹੈ ਵੀ ਕੋਈ ਅੱਗ ਨਾ ਲਾਵੇ। ਮੇਰੇ ਨਾਲ ਅਸ਼ਵਨੀ ਸਹੋਤਾ ਜੀ ਚੀਫ ਖੜ੍ਹੇ ਆ ਤੇ ਰਵੀ ਸ਼ਰਮਾ ਜੀ ਖੜ੍ਹੇ ਆ। ਸਪੈਸ਼ਲ ਅਸੀਂ ਇਸੇ ਕਰਕੇ ਆਏ ਹਾਂ ਚੈੱਕ ਕਰਨ। ਮਲਹੋਤਰਾ ਜੀ ਨੂੰ ਵੀ ਕਹਿ ਤਾ, ਉਹ ਕਹਿੰਦੇ ਮਸ਼ੀਨਰੀ ਹੈ ਨਹੀਂ ਸੀ ਦੋ ਦਿਨ ਤੋਂ, ਤੇ ਮਸ਼ੀਨਰੀ ਆ ਗਈ। ਹੁਣ ਦੇਖੋ ਟਰਾਲੀਆਂ ਖੜ੍ਹੀਆਂ, ਟਿੱਪਰ ਖੜ੍ਹਾ, ਹੁਣ ਭਰਦੇ ਪਏ ਲਿਫਟ ਕਰਾ ਕੇ। ਉਹ ਕਹਿੰਦੇ ਕੱਲ੍ਹ ਤੱਕ ਜ਼ੀਰੋ ਕਰ ਦਾਂਗੇ। ਹੁਣ ਉਹਨਾਂ ਨੂੰ ਕਹਿ ਤਾ ਵੀ ਕੱਲ੍ਹ ਅਸੀਂ ਆ ਕੇ ਚੈੱਕ ਕਰਾਂਗੇ, ਇਹ ਸਾਨੂੰ ਸਾਰਾ ਸਾਫ਼ ਚਾਹੀਦਾ। ਇਸ ਕਰਕੇ ਆਹ ਦੇਖੋ ਅੱਗੇ ਤਿੰਨ ਚਾਰ ਪੰਜ ਜਗ੍ਹਾ 'ਤੇ ਅੱਗ ਲਾਈ ਹੋਈ ਹੈ ਤੇ ਇਹੀ ਚੈੱਕ ਕੀਤਾ ਵਾ ਤੇ ਧੂੰਆਂ ਨਿਕਲਦਾ ਪਿਆ, ਅੱਗ ਵੀ ਚੱਲਦੀ ਪਈ ਹੈ। ਤੇ ਸਵੇਰ ਤੋਂ ਸਖਤੀ ਨਾਲ ਸਾਰੀ ਕਾਰਵਾਈ ਕਰਾਂਗੇ।
ਬਿਲਕੁਲ, ਤੁਸੀਂ ਆਪਾਂ ਦੇਖਿਆ ਹੈਗਾ ਤਾਜਪੁਰ ਡੰਪ ਦੀ ਅਗਰ ਖਾਸ ਕਰਕੇ ਗੱਲ ਕਰੀਏ, ਆਪਾਂ ਕਰੋੜਾਂ ਰੁਪਈਆ ਉੱਥੇ ਲਗਾਇਆ ਹੈਗਾ ਔਰ ਖੁਦ ਮੇਰੇ ਖਿਆਲ ਦੇ ਵਿੱਚ ਇੱਕ ਸੌ ਕੁਛ ਇੱਕ ਸੌ ਤਰਵੰਜਾ ਜਾਂ ਇੱਕ ਸੌ ਬਵੰਜਾ ਕਰੋੜ ਦਾ ਉਹ ਪ੍ਰੋਜੈਕਟ ਸੀਗਾ, ਜਿਹਦੇ ਵਿੱਚ ਖੁਦ ਸਵਾਸਥ ਮੰਤਰੀ ਵੀ ਸ਼ਾਮਿਲ ਹੋਏ ਸੀਗੇ ਤੇ ਸਾਡੇ ਜਿਨ੍ਹਾਂ ਨੇ ਕਹੀਏ ਕਿ ਮੰਤਰੀ ਸਾਹਿਬ ਨੇ ਵੀ ਉਹਦਾ ਉਦਘਾਟਨ ਕੀਤਾ ਸੀ। ਉੱਥੇ ਮਸ਼ੀਨਰੀ ਜਿਹੜੀ ਹੈ ਉਹ ਵੇਟ ਕਰਦੀ ਹੈ, ਪਰ ਇੱਥੇ ਲਾਪਰਵਾਹੀ ਨਹੀਂ ਨਜ਼ਰ ਆਉਂਦੀ। ਮੇਅਰ ਸਾਹਿਬ, ਇਕੱਲਾ ਇਹ ਬਹਾਨਾ ਦੇ ਦੇਣਾ ਕਿ ਮਸ਼ੀਨਰੀ ਨਹੀਂ ਸੀਗੀ, ਕਿਉਂਕਿ ਸੈਗਰੀਗੇਟ ਕਰਨਾ ਤਾਂ ਬੜੀ ਦੂਰ ਦੀ ਗੱਲ, ਉਹਨੂੰ ਚੱਕਿਆ ਹੀ ਨਹੀਂ ਜਾ ਰਿਹਾ,
ਇਹੀ ਮੈਂ ਗੱਲ ਸਪੈਸ਼ਲ ਕਹੀ ਹੈ ਮਲਹੋਤਰਾ, ਡਾਕਟਰ ਮਲਹੋਤਰਾ ਜੀ ਨੂੰ, ਇਸੇ ਕਰਕੇ ਕਿਹਾ ਨਾ, ਇਹ ਕਹਿ ਕੇ ਨਹੀਂ ਬਚਾਅ ਹੋਣਾ ਵੀ ਮਸ਼ੀਨਰੀ ਖਰਾਬ ਸੀ ਨਹੀਂ ਆਈ।
ਕਿਉਂਕਿ ਆਪਣਾ ਕਰੋੜਾਂ ਰੁਪਈਆ ਲੱਗਿਆ ਟੈਕਸ ਦਾ।
ਸਾਨੂੰ ਤਾਂ ਪ੍ਰੋਪਰ ਸਫਾਈ ਚਾਹੀਦੀ ਆ ਲੋਕਾਂ ਦਾ। ਇਹ ਨਹੀਂ ਚਾਹੀਦਾ ਵੀ ਉੱਥੇ ਵੀ ਪ੍ਰਦੂਸ਼ਣ ਬਹੁਤ ਵੱਧ ਗਿਆ ਜੀ, ਅੱਗਾਂ ਲਾਈ ਜਾਂਦੇ ਆ ਢੇਰਿਆਂ ਨੂੰ, ਇਹ ਨਹੀਂ ਕੰਮ ਨਹੀਂ ਚਾਹੀਦਾ। ਸਾਨੂੰ ਪ੍ਰੋਪਰ ਜ਼ਿਆਦਾ ਅਸੀਂ ਪੈਸੇ ਦਿੰਦੇ ਹਾਂ, ਪ੍ਰੋਪਰ ਇੱਥੋਂ ਪੂਰਾ ਸਾਫ ਸੁਥਰਾ ਸਾਨੂੰ ਏਰੀਆ ਚਾਹੀਦਾ। ਇਸ ਕਰਕੇ ਹਦਾਇਤ ਦਿੱਤੀ ਹੈ ਵੀ ਕੋਈ ਅੱਗ ਨਾ ਲਾਵੇ, ਕਿਹੜਾ ਵੀ ਅੱਗ ਲਾਊਗਾ ਉਹ 'ਤੇ ਸਖਤੀ ਕਾਰਵਾਈ ਕੀਤੀ ਜਾਊ।
ਜਿਹੜਾ ਅੱਗ ਲੱਗੂਗਾ ਕਾਰਵਾਈ ਹੋਏਗੀ, ਪਰ ਜਿਹੜਾ ਆਪਾਂ ਕੂੜੇ ਚੱਕਣ ਦੀ ਇੱਕ ਬਾਰ-ਬਾਰ ਗੱਲ ਉੱਠਦੀ ਹੈਗੀ ਕਿ ਪ੍ਰਾਈਵੇਟ ਕੰਪਨੀ ਨੂੰ ਠੇਕੇ ਦੇਣ ਦੇ ਨਤੀਜੇ ਨੇ, ਕਿਆ ਇਹ ਸਹੀ ਹੈ?
ਉਹ ਵੀ ਆ ਜਾਂਦਾ ਵਿੱਚ, ਕਿਹੜਾ ਬਾਹਰ ਸਿੱਟਦੇ ਆ ਨਾ, ਜਿਵੇਂ ਆਪਣੇ ਹਾਲ ਬਣਿਆ ਆ ਉੱਥੇ ਰੇਹੜੀਆਂ 'ਤੇ ਆਉਂਦੇ ਆ। ਇਹ ਕੀ ਕਰਦੇ, ਜਿਵੇਂ ਮਾਰੇ ਮੈਰਿਜ ਪੈਲੇਸ ਹੋ ਗਿਆ, ਰੈਸਟੋਰੈਂਟ ਹੋ ਗਏ, ਇਹ ਪ੍ਰਾਈਵੇਟ ਚੁੱਕਦੇ ਆ ਬੰਦੇ ਉੱਥੋਂ।
ਅਸੀਂ ਕਈ ਵਾਰ ਪਿੱਛੇ ਜੇ ਵੀ ਤੁਹਾਨੂੰ ਯਾਦ ਆਉਣਾ, ਮੈਂ ਚੌਂਕ 'ਚ ਵੀ ਫੜੇ ਸੀ, ਚੌਂਕ 'ਚ ਢੇਰੀਆਂ ਲਾਤੀਆਂ ਸੀ ਜਦ ਇਹ ਰੇਹੜਿਆਂ ਫੜ ਕੇ ਚੁਕਾਏ, ਠੀਕ ਹੈ। ਤੇ ਇਹ ਜ਼ਿਆਦਾ ਕਮਰਸ਼ੀਅਲ ਲੋਕ ਜਿਹੜੇ ਪੈਸੇ ਜ਼ਿਆਦਾ ਲੈ ਕੇ ਉਹ ਇੱਥੇ ਆ ਕੇ ਬਾਹਰੇ ਢੇਰੀ ਲਾ ਜਾਂਦੇ ਆ, ਚੋਰੀ ਛੁਪੇ ਚੱਲਦੇ ਆ।
ਚੋਰੀ ਛੁਪੇ ਚੱਲ ਰਹੇ।
ਵੀ ਹੁਣ ਡਾਕਟਰ ਸਾਹਿਬ ਨੂੰ ਕਵਾਂਗੇ ਤੇ ਸਪੈਸ਼ਲ ਇੱਥੇ ਕੋਈ ਡਿਊਟੀ ਲਾਉਣ ਕਿਸੇ ਦੀ, ਕੋਈ ਬਾਹਰ ਨਾ ਸਿੱਟੇ, ਜੋ ਵੀ ਹੈਗਾ ਸਫਾਈ, ਜਿਵੇਂ ਰੇੜਾ ਆਉਂਦਾ ਤੇ ਅੰਦਰ ਆਵੇ ਤੇ ਅੰਦਰ ਖਾਲੀ ਹੋਵੇ।
ਬਿਲਕੁਲ। ਅੱਛਾ, ਤੁਹਾਡੀ ਸਰਪ੍ਰਾਈਜ਼ ਵਿਜ਼ਿਟ ਇਹ ਚੱਲਦੀ ਰਹੇਗੀ। ਦੇਖੋ, Ludhiana ਵਾਸੀਆਂ ਨੂੰ ਤੁਹਾਡੇ ਤੇ ਉਮੀਦ ਹੈ ਕਿ ਉਹਨਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ।
ਨਹੀਂ, ਡਿਊਟੀ ਲਾਈ ਹੈ ਪਬਲਿਕ ਨੇ ਜੀ, ਪਬਲਿਕ ਨੇ ਡਿਊਟੀ ਲਾਈ ਹੈ ਤੇ ਸੇਵਾ ਕਰਨਾ ਮੇਰਾ ਫਰਜ਼ ਹੈ। ਕੁਰਸੀ 'ਤੇ ਬੈਠਣ ਨਾਲ ਨਹੀਂ ਕੁਰਸੀ ਮਿਲੀ, ਕੰਮ ਕਰਨ ਲਈ ਕੁਰਸੀ ਮਿਲੀ ਹੈ ਤੇ ਕੁਰਸੀ ਦੀ ਕਿਹੜੀ ਵਰਤੋਂ ਆ ਉਹ ਕੰਮ ਕਰਨ ਵਾਲੀ ਸਹੀ ਮਾਇਨੇ 'ਚ ਲੋਕਾਂ ਨੂੰ ਨਜ਼ਰ ਆਊਗੀ। ਤੇ ਇਸ ਕਰਕੇ ਮਿਹਨਤ ਕਰੀਦੀ ਹੈ, ਕਿੱਥੇ ਵੀ ਲੋੜ ਪੈਂਦੀ ਹੈ ਉੱਥੇ ਜਾ ਕੇ, ਚਾਹੇ ਤਹਿ ਬਜ਼ਾਰੀ ਹੋਵੇ, ਕਰੋਚਮੈਂਟ ਹੋਵੇ, ਕੋਈ ਚੀਜ਼ ਹੋਵੇ, ਉੱਥੇ ਜਾ ਕੇ ਆਪ ਕਰਾਈਦਾ।
ਬਿਲਕੁਲ, ਮੇਅਰ ਸਾਹਿਬ ਨੇ ਸਾਫ਼ ਕਰ ਦਿੱਤਾ ਹੈਗਾ ਕਿ ਸਖਤੀ ਵਰਤੀ ਜਾਏਗੀ ਔਰ ਸਭ ਤੋਂ ਬੜੀ ਗੱਲ ਹੈ Ludhiana ਵਾਸੀਆਂ ਦੀ ਸਿਹਤ ਦੇ ਨਾਲ ਕੋਈ ਵੀ ਖਿਲਵਾੜ ਨਹੀਂ ਹੋਣ ਦਿੱਤਾ ਜਾਏਗਾ। ਸੋਤਾ ਸਾਹਿਬ ਮੇਰੇ ਨਾਲ ਮੌਜੂਦ ਨੇ। ਸਰ, ਸਭ ਤੋਂ ਬੜੀ ਸਮੱਸਿਆ ਹੈਗੀ ਹੈ ਕੂੜਾ ਚੱਕਣ ਦੀ। ਆਪਾਂ ਤਾਂ ਸੈਗਰੀਗੇਸ਼ਨ ਦੀ ਗੱਲ ਤੱਕ ਪਹੁੰਚ ਗਏ ਸੀਗੇ, ਇਸ ਕੂੜੇ ਤੋਂ ਸੋਨੇ ਜਿੰਨਾ ਮੁੱਲ ਲੈਣ ਵਾਲੀਆਂ ਗੱਲਾਂ ਕਰਤੀਆਂ ਸੀਗੀਆਂ, ਪਰ ਅੱਜ ਅਸੀਂ ਅੱਗ ਲਗਾ ਰਹੇ ਹਾਂ।
ਅੱਜ ਸੀਨੀਅਰ ਡਿਪਟੀ ਮੇਅਰ ਸਾਹਿਬ ਦੇ ਹੁਕਮਾਂ ਅਨੁਸਾਰ ਦੋ ਤਿੰਨ ਸਾਈਟਾਂ ਦੇਖੀਆਂ ਤੇ ਅੱਜ ਹੁਣ ਮੌਜੂਦਾ ਪਵੇਲੀਅਨ ਮਾਲ ਦੇ ਸਾਹਮਣੇ ਜਿਹੜਾ ਕੰਪੈਕਟਰ ਸਾਈਟ ਹੈ, ਉੱਥੇ ਜਿਹੜਾ ਬਾਹਰ ਓਪਨ 'ਚ ਕੂੜਾ ਲੱਗਿਆ ਹੋਇਆ। ਦੀਵਾਲੀ ਦੇ ਤਿਉਹਾਰ ਕਰਕੇ ਜਿਹੜਾ ਕੂੜਾ ਦੀ ਮਾਤਰਾ ਵੱਧ ਜਾਂਦੀ ਹੈ, ਇਸ ਕਰਕੇ ਜਿਹੜਾ ਉਹ ਕੰਪੈਕਟਰ 'ਚ ਕੂੜਾ ਨਹੀਂ ਜਾਂਦਾ। ਤੇ ਸਾਡਾ ਜਿਹੜਾ ਪ੍ਰਾਈਵੇਟ ਸੈਕਟਰ ਹੈ ਉਹ ਰਾਤ ਬਰਾਤੇ ਇੱਥੇ ਜਿਹੜਾ ਵਾ ਉਹ ਚੋਰੀ ਛਿਪੇ ਸਿੱਟਦਾ ਵਾ, ਜਿਸ ਨੂੰ ਰੋਕਣ ਦੀ ਜਿਹੜੀ ਹਦਾਇਤ ਉਹਨਾਂ ਵੱਲੋਂ ਹੋਈ ਹੈ। ਤੇ ਇਹ ਏਰੀਏ ਦੇ ਜਿਹੜੇ ਇੰਚਾਰਜ ਨੇ ਡਾਕਟਰ ਵਿਪਨ ਮਲਹੋਤਰਾ ਜੀ, ਉਹਨਾਂ ਨੂੰ ਵੀ ਉਹਨਾਂ ਨੇ ਮੋਬਾਈਲ 'ਤੇ ਹਦਾਇਤ ਕੀਤੀ ਹੈ ਤੇ ਗੱਡੀਆਂ ਇਹਨਾਂ ਦੇ ਹੁਕਮਾਂ ਅਨੁਸਾਰ ਪਹੁੰਚ ਗਈਆਂ ਨੇ ਤੇ ਇਹ ਕੱਲ੍ਹ ਤੱਕ ਸਾਰਾ ਕਲੀਅਰ ਹੋ ਜਾਊਗਾ।
ਮੈਨੂੰ ਇੱਕ ਚੀਜ਼ ਇਹ ਦੱਸੋ ਸੋਤਾ ਸਾਹਿਬ, ਸਰਕਾਰ ਵੱਲੋਂ ਕੋਈ ਕਮੀ ਪੇਸ਼ੀ ਲੱਗਦੀ ਹੈ? ਕਰੋੜਾਂ ਕਰੋੜਾਂ ਰੁਪਈਆ ਮਸ਼ੀਨਰੀ ਦੇ ਉੱਤੇ, ਕਰੋੜਾਂ ਕਰੋੜਾਂ ਰੁਪਈਆ ਜਿਹੜਾ ਹੈਗਾ ਇਹ ਕੂੜੇ ਦੀ ਸਾਂਭ ਸੰਭਾਲ ਦੀ ਸੈਗਰੀਗੇਸ਼ਨ ਦੇ ਉੱਤੇ ਲੱਗਿਆ। ਚਾਹੇ ਆਪਾਂ ਤਾਜਪੁਰ ਡੰਪ ਦੀ ਉਦਾਹਰਨ ਲੈ ਲਈਏ, ਚਾਹੇ ਆਪਾਂ ਜਲੰਧਰ ਬਾਈਪਾਸ ਦੀ ਉਦਾਹਰਨ ਲੈ ਲਈਏ, ਮਸ਼ੀਨਰੀ ਦੀ ਕੋਈ ਕਮੀ ਨਹੀਂ, ਕਿਤੇ ਕੋਈ ਬਜਟ ਦੀ ਕਮੀ ਨਹੀਂ, ਫਿਰ ਇਹ ਦਿੱਕਤ ਕਿਉਂ ਹੈ?
ਸਰਕਾਰ ਵੱਲੋਂ ਤੇ ਨਿਗਮ ਪ੍ਰਸ਼ਾਸਨ ਵੱਲੋਂ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਤੇ ਪਰ ਜਿਹੜੇ ਲੋਕ ਰਾਤ ਬਰਾਤੇ ਸ਼ਰਾਰਤ ਕਰਕੇ ਸਿੱਟ ਕੇ ਜਾਂਦੇ ਨੇ, ਉਹਨਾਂ ਨੂੰ ਜਿਹੜਾ ਵਾ ਉਹਨਾਂ ਨੂੰ ਹੁਣ ਫੜਨ ਦੇ ਵਾਸਤੇ ਜਿੱਦਾਂ ਕੂੜੇ ਨੂੰ ਅੱਗ ਲੱਗ ਰਹੀ ਹੈ, ਇਹਨੂੰ ਰੋਕਣ ਲਈ ਜਿਹੜਾ ਦੁਬਾਰਾ ਜਿਹੜੀ ਸਾਡੀ ਜਿਹੜੀ ਸਟਾਫ ਆ ਉਹਨੂੰ ਮੁਸਤੈਦ ਕੀਤਾ ਗਿਆ ਵਾ ਤੇ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹਨੂੰ।
ਨਹੀਂ, ਕੂੜੇ ਨੂੰ ਅੱਗ ਕੋਈ ਇੱਕ ਜਗ੍ਹਾ ਤਾਂ ਲੱਗਦੀ ਨਹੀਂ, ਇਸ ਲਈ ਤਾਂ ਅੱਜ ਮੇਅਰ ਸਾਹਿਬ ਖੁਦ ਸਰਪ੍ਰਾਈਜ਼ ਤੇ ਨਿਕ ਵਿਜ਼ਿਟ ਤੇ ਨਿਕਲੇ ਹੈ ਨਾ।
ਰਾਤ ਨੂੰ ਜਿਹੜੇ ਪ੍ਰਾਈਵੇਟ, ਜਿੱਦਾਂ ਇਹਨਾਂ ਨੇ ਵੀ ਦੱਸਿਆ ਵੀ ਕਮਰਸ਼ੀਅਲ ਸਾਈਟਾਂ ਤੋਂ ਜਿਹੜਾ ਕੂੜਾ ਵਾ ਰਾਤ ਨੂੰ ਲੈ ਕੇ ਆਉਂਦੇ, ਸਾਡੇ ਜਿਹੜੇ ਮੁਲਾਜ਼ਮ ਆ ਉਹਦਾ ਕੰਪੈਕਟਰ 'ਚ ਜਾਂਦੇ ਨੇ।
ਸੋਤਾ ਸਾਹਿਬ, ਕੱਲ ਮੈਂ ਖੁਦ ਖਬਰ ਲਗਾਈ ਹੈ, ਤੁਸੀਂ ਵੀ ਉਹ ਦੇਖੀ ਹੋਏਗੀ, ਉੱਥੇ ਆਪਾਂ ਸੱਤ ਨੰਬਰ ਥਾਣੇ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਡੰਪ, ਬਿਲਕੁਲ ਜੱਚਾ ਬੱਚਾ ਹਸਪੀਟਲ ਹੈ, ਨਾਲ ਐਮੀਨੈਂਸ ਸਕੂਲ ਹੈ। ਸਾਰੇ ਕੂੜੇ ਨੂੰ ਅੱਗ ਲਾਈ ਆ। ਅ, ਥਾਣੇ ਦੇ ਅੰਦਰ ਧੂੰਆਂ ਜਾ ਰਿਹਾ, ਜਿੱਥੇ ਜੱਚਾ ਬੱਚਾ ਹਸਪਤਾਲ ਹੈ ਉਹਦੇ ਅੰਦਰ ਧੂੰਆਂ ਜਾ ਰਿਹਾ, ਐਮੀਨੈਂਸ ਸਕੂਲ ਦੇ ਅੰਦਰ ਧੂੰਆਂ ਜਾ ਰਿਹਾ। ਬੱਚਿਆਂ ਦੀ, ਮਾਵਾਂ ਦੀ ਔਰ ਪੁਲਿਸ ਦੀ ਜਿਹੜੀ ਹੈ, ਉੱਥੋਂ ਨਿਕਲਣ ਵਾਲੇ ਆਮ ਲੋਕਾਂ ਦੀ ਜਿਹੜੀ ਹੈ ਸਿਹਤ ਨਾਲ ਖਿਲਵਾੜ ਹੋ ਰਿਹਾ।
ਇਹ ਮਾੜੀ ਗੱਲ ਆ, ਪਰ ਜਿੱਦਣ ਅ, ਅਸੀਂ ਲੱਗੇ ਹੋਏ ਆ, ਸਾਡਾ ਸਟਾਫ ਲੱਗਿਆ ਆ, ਤੇ ਜਿਹੜਾ ਫੜਿਆ ਗਿਆ ਉਹਦੇ ਵਿਰੁੱਧ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਨਹੀਂ, ਇਹ ਇਹ ਕਹਾਵਤ ਨਾ ਰਵੇ, ਕਾਨੂੰਨੀ ਕਾਰਵਾਈ ਹੋਵੇ।
ਬਿਲਕੁਲ ਪ੍ਰੈਕਟੀਕਲ 'ਚ ਹੋਊਗੀ।
ਬਿਲਕੁਲ ਪ੍ਰੈਕਟੀਕਲ 'ਚ ਹੋਏਗੀ। ਔਰ ਸੀਨੀਅਰ ਡਿਪਟੀ ਮੇਅਰ ਜਿਹੜੇ ਨੇ ਖੁਦ ਸਰਪ੍ਰਾਈਜ਼ ਵਿਜ਼ਿਟ ਤੇ ਨਿਕਲੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਟਰਾਲੀਆਂ ਆ ਚੁੱਕੀਆਂ ਨੇ, ਮਸ਼ੀਨਰੀ ਜਿਹੜੀ ਹੈ ਉਹ ਪਹੁੰਚ ਚੁੱਕੀ ਹੈਗੀ ਹੈ, ਟਿੱਪਰ ਲਿਆ ਕੇ ਖੜਾ ਕਰ ਦਿੱਤਾ ਹੈਗਾ। ਯਾਨੀ ਕਿ ਮਸ਼ੀਨਰੀ ਦੀ ਕਮੀ ਨਹੀਂ ਹੈ ਜਾਂ ਫਿਰ ਅਗਰ ਕਹੀਏ ਕਿ ਬਜਟ ਦੀ ਕਮੀ ਨਹੀਂ ਹੈ, ਕਮੀ ਹੈ ਤਾਂ ਉਹਨਾਂ ਲੋਕਾਂ ਨੂੰ ਪਕੜਨ ਦੀ ਜਿਹੜੇ ਚੋਰੀ ਛਿਪੇ ਆ ਕੇ ਇੱਥੇ ਡੰਪ ਦੇ ਉੱਤੇ ਕੂੜਾ ਸੁੱਟ ਕੇ ਜਾਂਦੇ ਨੇ। ਸਿਰਫ ਕੂੜਾ ਸੁੱਟ ਕੇ ਹੀ ਨਹੀਂ ਜਾਂਦੇ, ਬਲਕਿ ਉਹਨੂੰ ਅੱਗ ਲਗਾ ਕੇ ਚਲੇ ਜਾਂਦੇ ਨੇ ਤਾਂ ਜੋ ਉਹਨਾਂ ਦੀ ਕੋਈ ਵੀ ਜਵਾਬਦੇਹੀ ਨਾ ਬਣੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਨਗਰ ਨਿਗਮ ਅਤੇ ਖੁਦ ਪ੍ਰਸ਼ਾਸਨ ਦੇ ਨਾਲ ਨਾਲ ਸਰਕਾਰ ਵੀ ਸਖਤ ਹੋ ਚੁੱਕੀ ਹੈ, ਪਕੜੇ ਜਾਣ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.